ਆ ਜਿੰਨਿਆਂ ਦੀਆਂ ਬੱਸਾਂ ਚੱਲਦੀਆਂ ਸੀ ਨਾ, ਇੱਕ ਉਮੀਦਵਾਰ ਆਪਣੇ ਜਿਹੜੇ ਗਿੱਦੜਬਾਹੇ ਤੋਂ ਝਾੜੂ ਵਾਲੇ ਲੜ ਰਹੇ ਆ, ਢਿੱਲੋਂ ਬਾਈ ਹਰੀ, ਇਹਨਾਂ ਦੀਆਂ ਬੱਸਾਂ ਵੀ, ਬਾਦਲਾਂ ਦੀਆਂ ਵੀ, ਸਾਰਿਆਂ ਦੀਆਂ ਚੱਲਦੀਆਂ ਸੀ। ਇਹ ਕੀ ਕਰਦੇ ਸੀ, ਗੱਲ ਧਿਆਨ ਨਾਲ ਸਮਝਿਆ ਜੀ। ਹਰ ਬੱਸ ਨੂੰ ਇੱਕ ਪਰਮਿਟ ਮਿਲਦਾ ਹੈ। ਉਸ ਪਰਮਿਟ ਦਾ ਸਪੋਜ਼ ਕਰੋ ਗਿੱਦੜਬਾਹੇ ਤੋਂ ਬਠਿੰਡੇ ਤੱਕ ਦਾ ਪਰਮਿਟ ਹੈ, ਤੁਸੀਂ ਉਸ ਪਰਮਿਟ ਨੂੰ ਐਕਸਟੈਂਸ਼ਨ ਲੈ ਸਕਦੇ ਹੋ, ਵਧਾ ਸਕਦੇ ਹੋ। ਉਹ ਐਕਸਟੈਂਸ਼ਨ ਸਿਰਫ ਇੱਕ ਵਾਰੀ ਮਿਲਦੀ ਹੈ 24 ਕਿਲੋਮੀਟਰ। ਇਹਨਾਂ ਨੇ ਕੀ ਕੀਤਾ ਵਿਆ ਸੀ, ਢਿੱਲੋਂ ਪਰਿਵਾਰ ਨੇ ਵੀ ਇਹੀ ਕੀਤਾ ਵਿਆ ਸੀ, ਜਿੰਨੇ ਬਾਦਲ ਕੇ ਸਭ ਨੇ ਇਹੀ ਕੀਤਾ ਵਿਆ ਸੀ। ਇਹਨਾਂ ਨੇ ਇੱਕ ਪਰਮਿਟ ਦੀ ਐਕਸਟੈਂਸ਼ਨ 10-10 ਵਾਰੀ ਲਈ ਵੀ ਸੀ, 10-10 ਵਾਰ। ਮਤਲਬ ਕਿ ਇੱਕ ਪਰਮਿਟ ਸੀਗਾ ਬਠਿੰਡੇ ਤੱਕ ਦਾ, ਪਰ ਬੱਸ ਚੱਲਦੀ ਸੀ ਚੰਡੀਗੜ੍ਹ ਤੱਕ। ਕਿਉਂਕਿ ਅਕਸਰ ਇਹ ਸਵਾਲ ਚੱਕਦੇ ਆ ਕਿ ਰਾਜਾ ਜੀ ਟਰਾਂਸਪੋਰਟ ਮਹਿਕਮੇ 'ਚ ਕੁਛ ਨਹੀਂ ਕਰਕੇ ਆਏ ਤੇ ਘਪਲਾ ਕਰਕੇ ਆਏ। ਮੈਂ ਜਵਾਬ ਦੇ ਰਹੀ ਹਾਂ ਜਿਸ ਥਾਂ ਤੋਂ। ਬਾਈ 99,000 ਕਿਲੋਮੀਟਰ ਬੱਸਾਂ ਇਲੀਗਲ ਚੱਲਦੀਆਂ ਸੀ। ਸਾਡੀ ਹਾਈ ਕੋਰਟ ਨੇ 2012 'ਚ ਹੁਕਮ ਦਿੱਤਾ ਸੀ ਕਿ ਜਿੰਨੀਆਂ ਇਲੀਗਲ ਬੱਸਾਂ ਚੱਲਦੀਆਂ ਉਹ ਪਰਮਿਟ ਰੱਦ ਕੀਤੇ ਜਾਣ। ਉਹ ਪਰਮਿਟ ਸੀ 847। ਦਿਨ ਰਾਤ ਵਕੀਲ ਭਾਏ, ਦਫ਼ਤਰ ਵਾਲੇ ਮੁੰਡੇ ਭਾਏ, 20 ਬੰਦੇ ਲਗਾਤਾਰ 24 ਘੰਟੇ ਕੰਮ ਕੀਤਾ ਤੇ 850 ਪਰਮਿਟ ਐ ਕੈਂਸਲ ਕੀਤਾ ਇਹਨਾਂ ਦਾ। ਸਾਰੀਆਂ ਇਲੀਗਲ ਚੱਲਦੀਆਂ ਬੱਸਾਂ ਜਦੋਂ ਕੈਂਸਲ ਕੀਤੀਆਂ ਤੇ ਭਾਈ ਫਿਰ ਉਹਦੀ ਥਾਂ ਤੇ ਸਰਕਾਰੀ ਬੱਸਾਂ ਚਲਾਈਆਂ। ਜਦੋਂ ਸਰਕਾਰੀ ਬੱਸਾਂ ਚਲਾਈਆਂ ਤਾਂ ਮੇਰੀਆਂ ਮਾਵਾਂ ਫ੍ਰੀ ਚੜਨ ਲੱਗ ਪਈਆਂ, ਤਾਂ ਚੜਨ ਲੱਗੀਆਂ। ਇਹ ਤੁਹਾਡੀ ਬਾਈ ਨਹੀਂ, ਤੁਸੀਂ ਚੜਨ ਪਤਾ ਕਿਉਂ ਲੱਗੇ ਹੋ? ਕਿਉਂਕਿ ਇਹਨਾਂ ਦਾ 850 ਜਾਲੀ ਚੱਲਦੀ ਬੱਸ ਬੰਦ ਕਰਕੇ ਅਸੀਂ ਆਪਦੀਆਂ ਸਰਕਾਰੀ ਬੱਸਾਂ ਨਵੀਆਂ ਪਾ ਕੇ ਚਲਾਈਆਂ। ਇਹਨਾਂ ਨੂੰ ਰਾਜਾ ਵੜਿੰਗ ਤਾਂ ਭੈੜਾ ਲੱਗਦਾ ਹੈ। ਭਾਈ ਇਹਨਾਂ ਨੇ ਪਿਛਲੇ ਕਈ ਸਾਲਾਂ ਤੋਂ ਟੈਕਸ ਨਹੀਂ ਸੀ ਭਰਿਆ, ਟੈਕਸ ਖਾ ਜਾਂਦੇ ਸੀ। ਉਹ ਸਾਰਾ ਟੈਕਸ 20 ਕਰੋੜ ਰੁਪਈਆ ਟੈਕਸ ਸੀ ਜਿਹੜਾ ਇਹਨਾਂ ਤੋਂ ਭਰਾਇਆ ਤੇ ਸਰਕਾਰ ਨੂੰ ਦਿੱਤਾ। ਇਹ ਜਿੰਨੇ ਦੋਵੇਂ ਕੈਂਡੀਡੇਟ ਹੈ ਨਾ ਆਪਣੇ ਸਾਹਮਣੇ, ਇਹ ਦੋਵੇਂ ਭਾਈ ਅਕਾਲੀ ਦਲ ਤੋਂ ਆਏ ਹੋਏ ਹੈ। ਇੱਕ ਬਾਈ ਤਾਂ ਮੇਰਾ ਉਦੋਂ ਖਜ਼ਾਨਾ ਮੰਤਰੀ ਹੁੰਦਾ ਸੀ, ਉਦੋਂ ਇਹ ਖਜ਼ਾਨਾ ਮੰਤਰੀ ਸੀ ਤੇ ਗਿੱਦੜਬਾਹਾ ਦੀ ਨੁਮਾਇੰਦਗੀ ਕਰਦੇ ਸੀ। ਇਹ ਦੋਵੇਂ, ਇਹਨਾਂ ਦੋਵਾਂ ਨੇ ਅਕਾਲੀ ਦਲ ਤੋਂ ਸਾਰਾ ਕੁਝ ਲਿਆ, ਪਰ ਗਿੱਦੜਬਾਹੇ ਵਾਸਤੇ ਗੈਸ ਏਜੰਸੀ ਕਿਸੇ ਨੇ ਨਹੀਂ ਲਿਆਂਦੀ, ਉਹ ਰਾਜੇ ਵੜਿੰਗ ਨੇ ਹੀ ਲਿਆਂਦੀ, ਭਾਵੇਂ ਇਕੱਲੇ ਐਮਐਲਏ ਸੀ, ਆਪਣੀ ਸਰਕਾਰ ਵੀ ਨਹੀਂ ਸੀ ਤਾਂ ਵੀ ਲਿਆਂਦੀ। ਗਿੱਦੜਬਾਹੇ ਨੂੰ ਪਹਿਲਾਂ ਸਰਕਾਰੀ ਕਾਲਜ ਰਾਜਾ ਵੜਿੰਗ ਜੀ ਨੇ ਲਿਆ ਕੇ ਦਿੱਤਾ, ਇਹਨਾਂ ਦੋਵਾਂ ਚੋਂ ਕਿਸੇ ਨੇ ਲਿਆ ਕੇ ਦਿੱਤਾ। ਗਿੱਦੜਬਾਹੇ ਦੇ ਸਰਕਾਰੀ ਹਸਪਤਾਲ ਨੂੰ ਪਹਿਲੇ ਨੰਬਰ ਦਾ ਹਸਪਤਾਲ ਬਣਾਇਆ ਆਪਾਂ। ਗਲੀਆਂ, ਸੜਕਾਂ, ਪਾਰਕ, ਧਰਮਸ਼ਾਲਾ, ਮੈਰਿਜ ਪੈਲੇਸ, ਪਾਈਪਲਾਈਨਾਂ, ਲਿਫਟ ਪੰਪ ਤੇ ਅਨੇਕਾਂ ਚੀਜ਼ਾਂ, ਹਰ ਪਿੰਡ ਨੂੰ ਜਿੰਮ ਦਿੱਤਾ। ਬੜੇ ਕੰਮ ਕੀਤੇ, ਬੜੇ ਰਹਿ ਵੀ ਗਏ। ਪਰ ਇੱਕ ਸੁਪਨਾ ਹੈ ਨਾ ਜਿਹੜਾ ਗਿੱਦੜਬਾਹਾ ਨੂੰ ਲੈ ਕੇ, ਉਹ ਇਹ ਹੈ ਭਾਈ, ਇਹ ਮੁੱਢਲੀਆਂ ਸਹੂਲਤਾਂ ਤਾਂ ਚਲੋ ਹਰੇਕ ਇਲਾਕੇ ਨੂੰ ਚਾਹੀਦੀ ਹੈ, ਪਰ ਅੱਜ ਮਸਲਾ ਇਹ ਹੈ ਕਿ ਕੋਈ ਵੱਡਾ ਰੋਜ਼ਗਾਰ ਦਾ ਸਾਧਨ ਗਿੱਦੜਬਾਹੇ ਜਾਵੇ, ਤਾਂ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਅਸੀਂ ਰੋਜ਼ਗਾਰ ਦਾ ਸਾਧਨ ਕ੍ਰੀਏਟ ਕਰਕੇ ਦੇ ਸਕੀਏ, ਤਾਂ ਕਿ ਉਹ ਆਪਣੇ ਘਰਾਂ ਦੇ ਵਿੱਚ ਆਪਣੇ ਮਾਪੇ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ ਇੱਥੇ ਹੀ ਰਹਿ ਸਕਣ। ਇਹ ਸਭ ਤੋਂ ਵੱਡਾ ਸੁਪਨਾ ਹੈ। ਤੇ ਮੈਂ ਤੁਹਾਨੂੰ ਇਹ ਬੇਨਤੀ ਕਰਦੀ ਹਾਂ ਕਿ ਇਹ ਕੰਮ ਤੁਹਾਨੂੰ ਕੀ ਲੱਗਦਾ ਹੈ, ਕੌਣ ਕਰ ਸਕਦਾ ਹੈ? ਭਾਈ, ਅੱਜ ਪੰਜਾਬ ਕਾਂਗਰਸ ਦੀ ਪ੍ਰਧਾਨਗੀ ਤੁਹਾਡੇ ਕੋਲ ਹੀ ਹੈ। ਤੁਹਾਨੂੰ ਕੀ ਲੱਗਦਾ 27 ਦੇ ਵਿੱਚ ਸਰਕਾਰ ਕਿਹਦੀ ਆਊਗੀ? ਕਿ ਝਾੜੂ ਵਾਲਿਆਂ ਦੀ ਦੁਬਾਰਾ ਆ ਜਾਊਗੀ? ਕਿਤੇ ਅਕਾਲੀ ਦਲ ਭਾਜਪਾ ਚੋਂ ਕੋਈ ਉੱਠ ਖੜੂਗਾ? ਇਹ ਗੱਲ ਮੈਂ ਕੋਈ ਨਹੀਂ ਕਹਿ ਰਹੀ, ਤੁਸੀਂ ਕਹਿ ਰਹੇ ਹੋ। ਕੀ ਲੱਗਦਾ 27 ਸਰਕਾਰ ਕਿਹਦੀ ਆਊਗੀ? ਕਾਂਗਰਸ ਦੀ। ਜੇ ਤੁਹਾਨੂੰ ਲੱਗਦਾ ਹੈ 27 ਦੇ ਵਿੱਚ ਸਰਕਾਰ ਕਾਂਗਰਸ ਦੀ ਆਊਗੀ, ਪੰਜਾਬ ਕਾਂਗਰਸ ਦੀ ਪ੍ਰਧਾਨਗੀ ਤੁਹਾਡੇ ਕੋਲ ਹੀ ਹੈ, ਭਾਈ ਸੱਚੇ ਪਾਤਸ਼ਾਹ ਗਿੱਦੜਬਾਹਾ ਤੇ ਵੱਡੀ ਕਿਰਪਾ ਕਰੂਗਾ। ਤੇ ਜਿੰਨੀ ਆਪਣੇ ਕੋਲ ਪਹਿਲਾਂ ਤਾਕਤ ਸੀ ਇੱਕ ਐਮਐਲਏ ਵਾਲੀ, ਆਪਾਂ ਐਮਐਲਏ ਦੀ ਤਾਕਤ ਨਾਲ ਵੱਧ ਤੋਂ ਵੱਧ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ, 3 ਮਹੀਨੇ ਹੀ ਰਾਜਾ ਜੀ ਮੰਤਰੀ ਰਹੇ ਹੈ, ਸਿਰਫ 3 ਮਹੀਨੇ। ਅੱਜ ਮੈਂ ਨਾ ਸਾਰੀ ਸੰਗਤ ਦੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ। ਕੱਲ ਮੈਨੂੰ ਸੁਣਨ 'ਚ ਇਹ ਆਇਆ ਕਿ ਜਿਹੜੇ ਆਪਣੇ ਝਾੜੂ ਵਾਲੇ ਉਮੀਦਵਾਰ ਹੈ ਨਾ, ਉਹਨਾਂ ਦੇ ਪਰਿਵਾਰ ਨੇ ਕਿਸੇ ਮੀਟਿੰਗ ਦੇ ਵਿੱਚ ਬਾਰ-ਬਾਰ ਮੀਟਿੰਗਾਂ 'ਚੋਂ ਇੱਕ ਪ੍ਰਚਾਰ ਕਰ ਰਹੇ ਕਿ ਰਾਜਾ ਵੜਿੰਗ ਜੀ ਨੇ ਟਰਾਂਸਪੋਰਟ ਮੰਤਰੀ ਬਣ ਕੇ ਕੀ ਕੀਤਾ। ਤਾਂ ਮੈਂ ਸਾਰੀ ਸੰਗਤ ਦੇ ਰਾਹੀਂ ਇਹ ਗੱਲ ਦੱਸਣਾ ਚਾਹੁੰਦੀ ਹਾਂ, ਉਹ ਭਾਈ ਧਿਆਨ ਨਾਲ ਸੁਣਿਆ ਜੇ, ਤੁਹਾਡੇ ਬਾਈ ਨੇ ਟਰਾਂਸਪੋਰਟ ਮੰਤਰੀ ਬਣ ਕੇ ਕੀ ਕੁਝ ਕੀਤਾ, ਗੱਲ ਧਿਆਨ ਨਾਲ ਸੁਣਿਆ ਜੀ।
ਸਾਹਿਲ ਸਾਹਿਲ।
ਜਦੋਂ ਤੁਹਾਡਾ ਬਾਈ ਟਰਾਂਸਪੋਰਟ ਮੰਤਰੀ ਬਣਿਆ, ਸਭ ਤੋਂ ਪਹਿਲੀ ਗੱਲ, ਜਿੰਨੇ ਕੱਚੇ ਮੁਲਾਜ਼ਮ ਸੀ ਟਰਾਂਸਪੋਰਟ ਮਹਿਕਮੇ ਦੇ, ਜਿੰਨੇ ਵੀ ਕੱਚੇ ਮੁਲਾਜ਼ਮ ਸੀ, ਉਹਨਾਂ ਦੀ ਪਿਛਲੇ, ਜਦੋਂ ਬਾਈ ਮੰਤਰੀ ਬਣਿਆ 21 ਚ, ਉਹਨਾਂ ਦੀ ਪਿਛਲੇ 8 ਸਾਲ ਤੋਂ ਤਨਖਾਹ ਨਹੀਂ ਸੀ ਵਧੀ। ਲਿਖ ਲਓ, ਇਹਨਾਂ ਗੱਲਾਂ 'ਚ ਇਹ ਰੱਤੀ ਭਰ ਝੂਠ ਨਹੀਂਗਾ, ਪੜਤਾਲ ਕਰ ਲਿਆ ਜੀ। ਕੱਚੇ ਮੁਲਾਜ਼ਮਾਂ ਦੀ ਉਦੋਂ 8 ਸਾਲ ਤੋਂ ਤਨਖਾਹ ਨਹੀਂ ਸੀ ਵਧੀ। ਹਰ ਕੱਚੇ ਮੁਲਾਜ਼ਮ ਦੀ 4 ਤੋਂ 5,000 ਰੁਪਈਆ ਮਹੀਨੇ ਦੀ ਤਨਖਾਹ 'ਚ ਵਾਧਾ ਕੀਤਾ। ਪਹਿਲੀ ਗੱਲ, 4 ਤੋਂ 5,000 ਰੁਪਈਆ ਹਰ ਕੱਚੇ ਮੁਲਾਜ਼ਮ ਦੀ ਤਨਖਾਹ 'ਚ ਵਾਧਾ ਕੀਤਾ। ਜੇ ਆਪਣੇ ਪਿੰਡੋਂ ਵੀ ਕੋਈ ਡਰਾਈਵਰ ਕੰਡਕਟਰ ਹੈਗਾ ਕੱਚਾ ਮੁਲਾਜ਼ਮ, ਤਾਂ ਭਾਈ ਪੜਤਾਲ ਕਰ ਲਓ। ਦੂਜੀ ਗੱਲ, ਇਹ ਸਾਰੇ ਪੰਜਾਬ ਦੇ ਟਰਾਂਸਪੋਰਟ ਮਹਿਕਮੇ ਦੇ ਕੱਚੇ ਮੁਲਾਜ਼ਮਾਂ ਦੇ ਲਈ ਹੋਇਆ। ਦੂਸਰੀ ਗੱਲ, ਜਦੋਂ ਇਹ ਕਾਨੂੰਨ ਬਣਾਇਆ ਕਿ ਤਨਖਾਹ ਵਧਾਉਣੀ ਹੈ, ਉਹਦੇ ਵਿੱਚ ਨਾ ਇੱਕ ਕਲੌਜ਼ ਐਡ ਕਰਤੀ, ਇੱਕ ਕਾਨੂੰਨ ਨਾਲ ਪਾਤਾ ਉਹਦੇ ਕਿ ਹਰ ਸਾਲ ਇਹਨਾਂ ਕੱਚੇ ਮੁਲਾਜ਼ਮਾਂ ਦੀਆਂ ਤਨਖਾਹਾਂ 5% ਵਧਣਗੀਆਂ।
ਕੱਲ ਭਾਈ ਤੀਜੀ ਵਾਰੀ ਤਨਖਾਹ ਵਧੀ ਹੈ ਉਹਨਾਂ ਮੁਲਾਜ਼ਮਾਂ ਦੀ ਜਿਹਦੀ ਤੁਹਾਡਾ ਬਾਈ 5% ਵਧਾ ਕੇ ਆਇਆ ਸੀ। ਕੱਲ ਜਦੋਂ ਵਧੀ, ਕੱਲ ਜਦੋਂ ਤਨਖਾਹ ਵੱਧ ਕੇ ਆਈ ਨਾ, ਸਾਡੇ ਕੋਲੇ ਘਰੇ ਉਹਨਾਂ ਮੁਲਾਜ਼ਮਾਂ ਦੇ ਸੁਨੇਹੇ ਆਏ ਤੇ ਉਹਨਾਂ ਨੇ ਨਾ ਮਤਲਬ ਬੜੀ ਪਿਆਰ ਭਰੀ ਸ਼ਬਦਾਵਲੀ ਦੇ ਵਿੱਚ ਇੰਨਾ ਧੰਨਵਾਦ ਕੀਤਾ। ਕਹਿੰਦੇ ਜੀ ਅਸੀਂ ਤਾਂ ਜਦੋਂ ਤਨਖਾਹ ਤੀਜੀ ਵਾਰੀ ਵੱਧ ਕੇ ਆਈ ਹੈ ਸਾਡੀ, ਤੇ ਕਹਿੰਦੇ ਅਸੀਂ ਤਾਂ ਬਾਈ ਨੂੰ ਦੁਆਵਾਂ ਦਿੰਦੇ ਨਹੀਂ ਥੱਕਦੇ। ਕਹਿੰਦੇ ਮੇਰੀ ਮਾਂ ਨੇ ਕਿਹਾ ਕਿ ਆਹ ਸੁਨੇਹਾ ਲਿਖ ਕੇ ਨਾ ਰਾਜੇ ਵੜਿੰਗ ਨੂੰ ਭੇਜ, ਕਹਿੰਦੇ ਹਰ 5% ਹਰ ਸਾਲ ਵੱਧ ਕੇ ਆਉਂਦੀ ਹੈ ਤੁਹਾਡੇ ਕਰਕੇ। ਅਗਲੀ ਗੱਲ, ਤਨਖਾਹਾਂ ਵਧਾਈਆਂ, 5% ਹਰ ਸਾਲ ਐਡ ਕੀਤਾ। ਦੂਜੀ ਗੱਲ ਬਾਈ, ਜਦੋਂ ਇਹ ਆ ਜਿੰਨਿਆਂ ਦੀਆਂ ਬੱਸਾਂ ਚੱਲਦੀਆਂ ਸੀ ਨਾ, ਇੱਕ ਉਮੀਦਵਾਰ ਆਪਣੇ ਜਿਹੜੇ ਗਿੱਦੜਬਾਹੇ ਤੋਂ ਝਾੜੂ ਵਾਲੇ ਲੜ ਰਹੇ ਆ, ਢਿੱਲੋਂ ਬਾਈ ਹਰੀ, ਇਹਨਾਂ ਦੀਆਂ ਬੱਸਾਂ ਵੀ, ਬਾਦਲਾਂ ਦੀਆਂ ਵੀ, ਸਾਰਿਆਂ ਦੀਆਂ ਚੱਲਦੀਆਂ ਸੀ। ਇਹ ਕੀ ਕਰਦੇ ਸੀ, ਗੱਲ ਧਿਆਨ ਨਾਲ ਸਮਝਿਆ ਜੀ। ਹਰ ਬੱਸ ਨੂੰ ਇੱਕ ਪਰਮਿਟ ਮਿਲਦਾ ਹੈ। ਉਸ ਪਰਮਿਟ ਦਾ ਸਪੋਜ਼ ਕਰੋ ਗਿੱਦੜਬਾਹੇ ਤੋਂ ਬਠਿੰਡੇ ਤੱਕ ਦਾ ਪਰਮਿਟ ਹੈ, ਤੁਸੀਂ ਉਸ ਪਰਮਿਟ ਨੂੰ ਐਕਸਟੈਂਸ਼ਨ ਲੈ ਸਕਦੇ ਹੋ, ਵਧਾ ਸਕਦੇ ਹੋ। ਉਹ ਐਕਸਟੈਂਸ਼ਨ ਸਿਰਫ ਇੱਕ ਵਾਰੀ ਮਿਲਦੀ ਹੈ 24 ਕਿਲੋਮੀਟਰ। ਇਹਨਾਂ ਨੇ ਕੀ ਕੀਤਾ ਵਿਆ ਸੀ, ਢਿੱਲੋਂ ਪਰਿਵਾਰ ਨੇ ਵੀ ਇਹੀ ਕੀਤਾ ਹੋਇਆ ਸੀ, ਜਿੰਨੇ ਬਾਦਲ ਕੇ ਸਭ ਨੇ ਇਹੀ ਕੀਤਾ ਹੋਇਆ ਸੀ। ਇਹਨਾਂ ਨੇ ਇੱਕ ਪਰਮਿਟ ਦੀ ਐਕਸਟੈਂਸ਼ਨ 10-10 ਵਾਰੀ ਲਈ ਵੀ ਸੀ, 10-10 ਵਾਰ। ਮਤਲਬ ਕਿ ਇੱਕ ਪਰਮਿਟ ਸੀਗਾ ਬਠਿੰਡੇ ਤੱਕ ਦਾ, ਪਰ ਬੱਸ ਚੱਲਦੀ ਸੀ ਚੰਡੀਗੜ੍ਹ ਤੱਕ, ਇਲੀਗਲ। ਸਮਝ ਆ ਗਈ ਮੇਰੀ ਗੱਲ? ਠੀਕ ਹੈ ਭਾਈ। ਰੋਜ਼ ਗੱਲ ਸੁਣੋ ਮੇਰੀ, ਰੋਜ਼ ਇਹ ਬੱਸਾਂ 99,000 ਕਿਲੋਮੀਟਰ ਇਲੀਗਲ ਚੱਲਦੀਆਂ ਸੀ। 99,000 ਕਿਲੋਮੀਟਰ ਰੋਜ਼ ਇਹ ਬੱਸਾਂ ਇਲੀਗਲ ਚੱਲਦੀਆਂ ਸੀ। ਸਾਡੀ ਹਾਈ ਕੋਰਟ ਨੇ, ਇਹ ਮੈਂ ਜਵਾਬ ਉਹਨਾਂ ਨੂੰ ਦੇ ਰਹੀ ਹਾਂ ਜਿਨ੍ਹਾਂ ਨੇ ਕਿਹਾ ਰਾਜਾ ਜੀ ਨੇ ਟਰਾਂਸਪੋਰਟ ਮੰਤਰੀ ਬਣ ਕੇ ਕੀ ਕੀਤਾ, ਔਰ ਸਾਰੀ ਸੰਗਤ ਨੂੰ ਦੱਸਣਾ ਚਾਹੁੰਦੀ ਹੈ ਕਿਉਂਕਿ ਅਕਸਰ ਇਹ ਸਵਾਲ ਚੱਕਦੇ ਹੈ ਕਿ ਰਾਜਾ ਜੀ ਟਰਾਂਸਪੋਰਟ ਮਹਿਕਮੇ 'ਚ ਕੁਛ ਨਹੀਂ ਕਰਕੇ ਆਏ ਤੇ ਘਪਲਾ ਕਰਕੇ ਆਏ। ਮੈਂ ਜਵਾਬ ਦੇ ਰਹੀ ਹਾਂ ਇਸ ਥਾਂ ਤੋਂ। ਬਾਈ 99,000 ਕਿਲੋਮੀਟਰ ਇਹ ਬੱਸਾਂ ਇਲੀਗਲ ਚੱਲਦੀਆਂ ਸੀ। ਸਾਡੀ ਹਾਈ ਕੋਰਟ ਨੇ 2012 'ਚ ਹੁਕਮ ਦਿੱਤਾ ਸੀ ਕਿ ਜਿੰਨੀਆਂ ਇਲੀਗਲ ਬੱਸਾਂ ਚੱਲਦੀਆਂ ਉਹ ਪਰਮਿਟ ਰੱਦ ਕੀਤੇ ਜਾਣ। ਉਹ ਪਰਮਿਟ ਸੀ 847। ਰਾਜਾ ਵੜਿੰਗ ਜੀ ਨੇ ਉਹ ਸਾਰੇ ਪਰਮਿਟ, ਸਾਰੀਆਂ ਇਲੀਗਲ ਚੱਲਦੇ 99,000 ਕਿਲੋਮੀਟਰ ਕੈਂਸਲ ਕਰਾਇਆ। ਜਦੋਂ ਕੈਂਸਲ ਕੀਤਾ ਤਾਂ ਭਾਈ ਇੱਕ ਕੈਂਸਲੇਸ਼ਨ ਦਾ ਜਿਹੜਾ ਆਰਡਰ ਹੁੰਦਾ ਹੈ ਨਾ, ਉਹ ਘੱਟੋ ਘੱਟ 30 ਤੋਂ 40 ਪੇਜਾਂ ਦਾ ਬਣਦਾ ਹੈ। ਵਕੀਲ ਕਹਿੰਦੇ, ਸਟਾਫ ਵਾਲੇ ਕਹਿੰਦੇ ਜੀ ਜੇ ਅਸੀਂ 850 ਦਾ ਇੰਨਾ ਲੰਬਾ ਪਰਚਾ ਬਣਾਉਣ ਲੱਗ ਪਏ ਤਾਂ 6 ਮਹੀਨੇ ਦਾ ਟਾਈਮ ਲੱਗ ਜਾਊਗਾ। ਦਿਨ ਰਾਤ ਵਕੀਲ ਭਾਏ, ਦਫ਼ਤਰ ਵਾਲੇ ਮੁੰਡੇ ਭਾਏ, 20 ਬੰਦੇ ਲਗਾਤਾਰ 24 ਘੰਟੇ ਕੰਮ ਕੀਤਾ ਤੇ 850 ਪਰਮਿਟ ਐ ਕੈਂਸਲ ਕੀਤਾ ਇਹਨਾਂ ਦਾ। ਸਾਰੀਆਂ ਇਲੀਗਲ ਚੱਲਦੀਆਂ ਬੱਸਾਂ ਜਦੋਂ ਕੈਂਸਲ ਕੀਤੀਆਂ ਤੇ ਭਾਈ ਫਿਰ ਉਹਦੀ ਥਾਂ ਤੇ ਸਰਕਾਰੀ ਬੱਸਾਂ ਚਲਾਈਆਂ। ਜਦੋਂ ਸਰਕਾਰੀ ਬੱਸਾਂ ਚਲਾਈਆਂ ਤਾਂ ਮੇਰੀਆਂ ਮਾਵਾਂ ਫ੍ਰੀ ਚੜ੍ਹਨ ਲੱਗ ਪਈਆਂ, ਤਾਂ ਚੜ੍ਹਨ ਲੱਗੀਆਂ।
ਇਹ ਤੁਹਾਡੇ ਭਾਈ ਨੇ ਤੁਸੀਂ ਚੜ੍ਹਨ ਪਤਾ ਕਿਉਂ ਲੱਗੇ ਹੋ? ਕਿਉਂਕਿ ਇਹਨਾਂ ਦਾ 850 ਜਾਲੀ ਚੱਲਦੀ ਬੱਸ ਬੰਦ ਕਰਕੇ ਅਸੀਂ ਆਪਦੀਆਂ ਸਰਕਾਰੀ ਬੱਸਾਂ ਨਵੀਆਂ ਪਾ ਕੇ ਚਲਾਈਆਂ। ਇਹਨਾਂ ਨੂੰ ਰਾਜਾ ਵੜਿੰਗ ਤਾਂ ਭੈੜਾ ਲੱਗਦਾ ਹੈ। ਸਮਝ ਆਈ ਮੇਰੀ ਗੱਲ? ਅਗਲੀ ਗੱਲ ਭਾਈ, ਰੋਜ਼ ਦਾ ਜਦੋਂ ਇਹ ਕੈਂਸਲ ਕੀਤਾ ਤਾਂ ਫਿਰ ਸਾਡੇ ਟਰਾਂਸਪੋਰਟ ਮਹਿਕਮੇ ਨੂੰ ਮੁਨਾਫਾ ਹੋਣ ਲੱਗ ਪਿਆ। ਪਤਾ ਕਿੰਨਾ ਮੁਨਾਫਾ ਹੋਇਆ? ਰੋਜ਼ ਦਾ ਕਰੋੜ ਰੁਪਈਆ ਕਮਾਉਣ ਲੱਗ ਪਿਆ ਪੀਆਰਟੀਸੀ। ਇੱਕ ਦਿਨ ਦਾ ਮੁਨਾਫਾ 1 ਕਰੋੜ ਰੁਪਈਆ, ਜਦੋਂ ਇਹ ਸਭ ਕੁਝ ਕੀਤਾ ਤੁਹਾਡੇ ਬਾਈ ਨੇ। ਅਗਲੀ ਗੱਲ ਭਾਈ, ਇਹਨਾਂ ਨੇ ਪਿਛਲੇ ਕਈ ਸਾਲਾਂ ਤੋਂ ਟੈਕਸ ਨਹੀਂ ਸੀ ਭਰਿਆ, ਟੈਕਸ ਖਾ ਜਾਂਦੇ ਸੀ। ਉਹ ਸਾਰਾ ਟੈਕਸ 20 ਕਰੋੜ ਰੁਪਈਆ ਟੈਕਸ ਸੀ ਜਿਹੜਾ ਇਹਨਾਂ ਤੋਂ ਭਰਾਇਆ ਤੇ ਸਰਕਾਰ ਨੂੰ ਦਿੱਤਾ। ਤੇ ਜਿਹੜਾ ਇਹ ਕਹਿੰਦੇ ਆ ਨਾ ਰਾਜਾ ਵੜਿੰਗ ਬੋੜੀਆਂ ਖਾ ਗਿਆ, ਮੈਂ ਇਹਨਾਂ ਨੂੰ ਦੱਸਣਾ ਚਾਹਣੀ ਹੈ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉੱਥੋਂ ਹੀ ਬੋੜੀਆਂ ਆਮ ਆਦਮੀ ਪਾਰਟੀ ਨੇ ਬਣਵਾਈਆਂ ਜਿੱਥੋਂ ਰਾਜਾ ਵੜਿੰਗ ਨੇ ਬਣਵਾਈਆਂ ਸੀ। ਉਹਨਾਂ ਨੂੰ ਪੁੱਛੋ, ਤੁਸੀਂ ਵੀ ਖਾਧਾ ਹੈ? ਇਹ ਸਵਾਲ ਕਰਦੀ ਹਾਂ ਮੈਂ ਇਹਨਾਂ ਲੋਕਾਂ ਨੂੰ। ਭਾਈ, ਅਸੀਂ ਤਾਂ ਮੁੰਡੇ ਭਰਤੀ ਕੀਤੇ ਜਿੰਨੇ ਕਰ ਸਕਦੇ ਸੀ, 90 ਦੇ ਨਾਲ ਹੀ ਆਏ ਸੀ ਤੇ 90 ਹੀ ਮੁੰਡੇ ਭਰਤੀ ਕੀਤੇ। ਜਿੰਨੀ ਤਾਕਤ ਆਈ ਸੀ, ਅਸੀਂ ਤਾਂ ਕਲਮ ਦੀ ਤਾਕਤ ਨੂੰ ਵਰਤਿਆ ਔਰ ਸਦਉਪਯੋਗ ਕੀਤਾ, ਤਨਖਾਹਾਂ ਵਧਾਈਆਂ, ਸਰਕਾਰ ਦੇ ਪ੍ਰੋਫਿਟ ਦੇ ਵਿੱਚ ਮੁਨਾਫਾ ਕੀਤਾ। ਅੱਜ ਤੱਕ ਟਰਾਂਸਪੋਰਟ ਮਹਿਕਮਾ ਮੁਨਾਫਾ ਕਮਾ ਰਿਹਾ ਰਾਜਾ ਵੜਿੰਗ ਜੀ ਕਰਕੇ, ਇਹਨਾਂ ਕਰਕੇ ਨਹੀਂ। ਆਮ ਆਦਮੀ ਪਾਰਟੀ ਨੇ ਤਾਂ ਸਾਡੀਆਂ ਮਾਵਾਂ ਦੀ ਤੇ ਭੈਣਾਂ ਦੀ ਕਣਕ ਵੀ ਖਾ ਗਏ ਇਹ ਲੋਕ ਤਾਂ, ਇਹ ਤਾਂ ਕਣਕ ਵੀ ਖਾ ਗਏ, ਇਹਨਾਂ ਨੇ ਕੀ ਦੇਣਾ ਸੀ? ਇਹ ਜਿਹੜੇ ਗੱਲਾਂ ਕਰਦੇ ਐ ਕਿ ਅਸੀਂ ਆਹ ਕਰ ਦਿਆਂਗੇ, ਮੇਰੀਆਂ ਬੀਬੀਆਂ ਨਾਲ ਭੈਣਾਂ ਨਾਲ ਵਾਅਦਾ ਕੀਤਾ ਸੀ 1000 ਰੁਪਈਆ ਦੇਵਾਂਗੇ, ਕੀਤਾ ਸੀ ਨਾ? ਤੇ ਬੀਜੀ ਜਿਹੜੀ ਮੁਖੀ ਹੁੰਦੀ ਹੈ ਨਾ ਪਰਿਵਾਰ ਦੀ, ਦਾਦੀ, ਉਹਨੂੰ ਇਹ ਲੱਗਦਾ ਹੈ 1000 ਮੇਰਾ ਆਊਗਾ, 1000 ਮੇਰੀ ਨੂੰਹ ਦਾ ਆਊਗਾ, 1000 ਮੇਰੀ ਧੀ ਦਾ ਆਊਗਾ, ਦੋ ਪੋਤੀਆਂ 1000 1000 ਉਹਨਾਂ ਦਾ ਆਊਗਾ, 1000 ਮੇਰੀ ਦੋਹਤੀ ਦਾ ਆਊਗਾ। ਫਿਰ ਉਹ ਕਹਿੰਦੀ ਇਹ ਤਾਂ ਬਾਹਲਾ ਹੋ ਜਾਊਗਾ, ਚਲ ਗਿਣਨ ਦੀ ਲੋੜ ਨਹੀਂ, ਨੀਂਦ ਆ ਜਾਂਦੀ ਹੈ ਸੌਖੀ। ਤੇ ਰੋਜ਼ ਰਾਤ ਨੂੰ 7-8 ਹਜ਼ਾਰਾਂ ਤੇ ਖਾਤੇ 'ਚ ਪਾ ਕੇ ਬੇਬੇ ਸੌਂਦੀ ਹੈ। ਫੇਰ ਕਾਂਗਰਸ ਕਿੱਥੇ ਚੰਗੀ ਲੱਗਦੀ ਹੈ? ਫੇਰ ਕੋਈ ਨਹੀਂ ਕਣਕ ਚੰਗੀ ਲੱਗਦੀ ਭਾਈ, ਫੇਰ ਪੈਨਸ਼ਨਾਂ ਨਹੀਂ ਚੰਗੀਆਂ ਲੱਗਦੀਆਂ। ਜਦੋਂ ਅਗਲੇ ਨੂੰ ਇਹ ਪਤਾ ਲੱਗਦਾ 7-8 ਹਜ਼ਾਰ ਝਾੜੂ ਵਾਲੀ ਸਰਕਾਰ ਦੇ ਦੂਗੀ। ਜਦੋਂ ਭਾਈ ਬਾਈ ਤੋਂ ਮੰਗਣਾ ਹੈ ਮੇਰੇ ਤੋਂ, ਉਦੋਂ ਮੰਗਣਾ ਵੀ ਔਖਾ ਲੱਗਦਾ ਹੈ, ਬਾਈ ਹਿਸਾਬ ਵੀ ਮੰਗਦਾ ਹੈ। ਕੱਲ ਤਾਂ ਦਿੱਤਾ ਸੀ 500, ਅੱਜ ਫੇਰ ਮੰਗੀ ਜਾਨੀ ਹੈ। ਹੁਣੇ ਤਾਂ ਸੂਟ ਸਵਾਇਆ ਸੀ, ਅੱਜ ਫੇਰ ਮੰਗੀ ਜਾਨੀ ਹੈ, ਹੈ ਕਿ ਨਹੀਂ? ਉਦੋਂ ਬਾਈ ਫਿਰ ਝਾੜੂ ਵਾਲੀ ਸਰਕਾਰ ਬਾਹਲੀ ਚੰਗੀ ਲੱਗਦੀ ਹੈ। ਪਰ ਜਦੋਂ ਲਾਲਚ ਕੀਤਾ 1000 ਦਾ, ਲਾਲਚ ਕੀਤਾ 1000 ਦਾ ਤੇ ਦਾਣਿਆਂ ਤੋਂ ਵੀ ਗਏ।
ਸਾਡੇ ਨਾਲ ਉਹ ਹੋਈ। ਤੇ ਮੈਂ ਭੈਣਾਂ ਨੂੰ ਇਹ ਪੁੱਛਦੀ ਐ ਕਿ ਜਿਹੜੀ ਪੈਨਸ਼ਨ 1500 ਰੁਪਈਆ ਬਜ਼ੁਰਗ ਲੈਂਦੇ ਐ, ਇਹ ਕਿਹੜੀ ਸਰਕਾਰ ਨੇ ਕੀਤੀ ਸੀ ਭਾਈ? ਹਾਂਜੀ, ਕਿ ਝਾੜੂ ਵਾਲੇ ਨੇ ਕੀਤੀ ਹੈ? ਜਿਹੜੀ ਧੀਆਂ ਦੀ ਸ਼ਗਨ ਸਕੀਮ ਹੈ 51,000 ਰੁਪਈਆ, ਇਹ ਕਿਹਨੇ ਕੀਤੀ ਹੈ ਭਾਈ? ਬੀਬੀਆਂ ਦਾ ਬੱਸਾਂ ਦਾ ਕਿਰਾਇਆ ਫ੍ਰੀ ਕਿਹਨੇ ਕੀਤਾ ਹੈ? ਨਰੇਗਾ ਕਿਹਨੇ ਦਿੱਤੀ ਹੈ? ਹੁਣ ਤਾਂ ਨਹੀਂ ਝਾੜੂ ਦੇ ਮਗਰ ਲੱਗ ਜਾਓਗੇ? ਹੁਣ ਬਾਈ ਝਾੜੂ ਵਾਲੇ ਇਹ ਕਹਿੰਦੇ ਐ ਕਿ ਹੁਣ ਅਸੀਂ 1000 ਨਹੀਂ, ਹੁਣ ਅਸੀਂ 1100 ਦੇਣਾ ਹੈ। ਵੇਖ ਲਓ, ਹੁਣ ਉਹ 100 ਵਧਾ ਕੇ ਦੇਣ ਦੀ ਗੱਲ ਕਰਦੇ ਐ। ਮੈਂ ਭੈਣਾਂ ਨੂੰ ਇੱਕ ਬੇਨਤੀ ਕਰਦੀ ਐ, ਕਿਸੇ ਦੇ ਮਗਰ ਨਹੀਂ ਲੱਗਣਾ। ਜਿਵੇਂ ਇੱਕ ਟੀਚਰ ਕੁੜੀ ਹੋਵੇ, ਕੋਈ ਭੈਣ ਹੋਵੇ, ਕੋਈ ਬੀਬੀ ਹੋਵੇ, ਤਾਂ ਬੱਚੀਆਂ ਭੱਜ ਕੇ ਉਹਦੇ ਕੋਲ ਜਾਂਦੀਆਂ ਜਾਂਦੀਆਂ ਨਾ ਕਿ ਕੋਈ ਨਹੀਂ ਮੰਮੀ, ਮੈਂ ਕੱਲੀ ਚਲੀ ਜਾਊਂਗੀ, ਮੈਂ ਆਪੇ ਕਰਾ ਲਿਆਉਂਗੀ। ਜੇ ਕੋਈ ਡਾਕਟਰ ਔਰਤ ਹੋਵੇ, ਕੰਨ ਵਿਖਾਉਣਾ ਹੋਵੇ, ਤਾਂ ਕਹੀਦਾ ਕਿਸੇ ਨੂੰ ਨਾਲ ਜਾਣ ਦੀ ਲੋੜ ਨਹੀਂ, ਮੈਂ ਆਪੇ ਚਲੀ ਜਾਊਂਗੀ, ਆਪੇ ਆਪਦਾ ਕੰਨ ਵੀ ਵਿਖਾ ਲਿਆਉਂਗੀ, ਦਵਾਈ ਵੀ ਲਿਆਉਂਗੀ। ਤੇ ਭਾਈ ਜੀ, ਆਪਦੀ ਭੈਣ ਨੂੰ ਐਮਐਲਏ ਬਣਾ ਲਓਗੇ, ਸਾਰੀਆਂ ਹੀ ਪਹੁੰਚ ਜਾਇਆ ਕਰੋਗੇ ਮੇਰੇ ਕੋਲ ਘਰੇ। ਦੇਖੋ, ਅੱਜ ਤੱਕ ਆਪਾਂ ਸੱਚ ਦੀ ਲੜਾਈ ਲੜੀ ਹੈ, ਕੰਮ ਕੀਤੇ ਹੈ, ਤੁਹਾਡਾ ਬਣਦਾ ਹੱਕ ਤੁਹਾਨੂੰ ਲਿਆ ਕੇ ਇੱਥੇ ਰੱਖਿਆ ਹੈ।